ਸਰ ਪੰਮੇਰਾ ਨਾ ਵੀਰਦ ਕੁਮਾਰ ਪੰਡਵਾ ਜੀ ਮੈਂ ਚੇਅਰਮੈਨ ਸਾਹਿਬ ਦਾ ਬਨੋਦ ਸਾਹਿਬ ਜੀ ਪਾਲੀ ਘਟ ਤੋਂ ਕੀ ਕਹਿਣਾ ਚਾਹੁੰਦੇ ਜੋ ਅੱਜ ਰਜੀਤ ਬਿੱਟੂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਦੀ ਉਹਦੇ ਮੱਦੇ ਨਜ਼ਰ ਸੰਗਰੂਰਤਾ ਨਿਰਪਾਰਟੀ ਵੱਲੋਂ ਇੱਥੇ ਅੱਜ ਪੁਤਲਾ ਫੁਕੇ ਗਿਆ ਪੁਤਲਾ ਫੁਕੇ ਗਿਆ ਪੁਤਲਾ ਸੀ ਤਾਂ ਫੁਕੇ ਗਿਆ ਸਾਡੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿਉਂਕਿ ਜੋ ਅੱਜ ਬਿੱਟੂ ਜੋ ਬਿੱਟੂ ਦਾ ਤਾਂ ਕਾਹਦਾ ਤਾਂ ਉਹ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ ਰਾਹੁਲ ਗਾਂਧੀ ਜੀ ਦੀ ਦੇਣ ਹੈ ਕਿਉਂਕਿ ਇਹਨਾਂ ਦੇ ਦਾਦਾ ਜੀ ਨੇ ਬੜੀ ਕੁਰਬਾਨੀ ਦਿੱਤੀ ਸੀ ਪੰਜਾਬ ਦੇ ਲੋਕਾਂ ਦੇ ਲਈ ਪਰ ਇਹ ਏਡਾ ਨਲਾਇਕ ਤੇ ਜਿਵੇਂ ਆਪਾਂ ਕਹਿੰਦੇ ਬੇਕਾਰ ਔਲਾਦ ਜਿਹੜੀ ਹੁੰਦੀ ਹੈ ਨਲਾਇਕ ਔਲਾਦ ਉਹ ਐਂ ਦੇਖਿਆ ਵੀ ਆਪਾਂ ਨੂੰ ਇਹ ਉਹਨਾਂ ਦੇ ਦਾਦਾ ਜੀ ਦੀ ਨਲਾਇਕ ਔਲਾਦ ਹੈ ਵੀ ਇਹੋ ਜੇ ਲੋਕਾਂ ਨੂੰ ਐਸੀ ਪੁਤਲੇ ਭੂਕੇ ਸਬਕ ਸਿਖਾਣਾ ਚਾਹੁੰਦੇ ਆ ਪਰ ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਆਉਣ ਵਾਲਾ ਟਾਈਮ ਕਾਂਗਰਸ ਪਾਰਟੀ ਦਾ ਹੈ ਵੀ ਇਹੋ ਜੇ ਲੋਕਾਂ ਨੂੰ ਘਰਾਂ 'ਚ ਲੁਕਣ ਨੂੰ ਜਗ੍ਹਾ ਨਹੀਂ ਲੱਭਣੀ ਜਿਹੜੇ ਕਿ ਉਹ ਬੇਤੁਕੇ ਬਿਆਨ ਦੇ ਰਹੇ ਨੇ ਅਸੀਂ ਇਸ ਦੀ ਹੋਰ ਨਿੰਦਾ ਕਰਦੇ ਆ ਅਸੀਂ ਇਹ ਦੇਖਿਆ ਵੀ ਅਸੀਂ ਪਿੰਡ ਪਿੰਡ ਪੁੱਤਲਾ ਬੁੱਕਾਂਗੇ ਬੰਦੇ ਦਾ ਕਿਉਂਕਿ ਜਿਹੜੇ ਬੰਦੇ ਨੂੰ ਗੱਲ ਕਰਨ ਦੀ ਅਕਲ ਨਹੀਂ ਸਿਰਫ ਇੱਕ ਉਹਦੇ ਦੇ ਲਾਲਚ ਦੇ ਵਿੱਚ ਆ ਕੇ ਜੋ ਕਿ ਭਾਜਪਾ ਦਾ ਪਿੱਠੂ ਬਣ ਕੇ ਅੱਜ ਇਹ ਬਿਆਨ ਦੇ ਰਿਹਾ ਕਿਉਂਕਿ ਤਾਂ ਹੀ ਉਸ ਲਾਲਚ ਦੇ ਵਿੱਚ ਜਾ ਕੇ ਨੇ ਕਾਂਗਰਸ ਪਾਰਟੀ ਛੱਡੀ ਅੱਜ ਤਾਂ ਹੀ ਰਾਸਵਾ ਮੈਂਬਰ ਰਾਜਸਥਾਨ ਤੋਂ ਬਣ ਕੇ ਪੰਜਾਬ ਦੇ ਲੋਕਾਂ ਨਾਲ ਗਦਾਰੀ ਕਰਕੇ ਉਹ ਅੱਜ ਉਸ ਬੀਜੇਪੀ ਦੇ ਮੰਤਰੀ ਦਾ ਅਹੁਦਾ ਲੈ ਕੇ ਅੱਜ ਉਹ ਆਨੰਦ ਮਾਣ ਰਿਹਾ ਹੈ ਉਸੇ ਕਰਕੇ ਜੋ ਬੀਜੇਪੀ ਉਹਨੂੰ ਕਹਿੰਦੀ ਆ ਉਹ ਬੋਲੀ ਜਾਂਦਾ ਹੈ ਕਿਉਂ ਉਹ ਬੰਦੇ ਨੂੰ ਜੋ ਦੇਖਦੇ ਆ ਆਪਾਂ ਅਕਲ ਨਹੀਂ ਰਹੀ ਤਿੰਨ ਵਾਰ ਉਹ ਲੋਕ ਸਭਾ ਦਾ ਮੈਂਬਰ ਰਿਹਾ ਕਾਂਗਰਸ ਪਾਰਟੀ ਦੀ ਦੇਣ ਹੈ ਲੋਕਾਂ ਦੀ ਸਾਡੇ ਵਰਕਰਾਂ ਦੀ ਦੇਣ ਹੈ ਕਾਂਗਰਸੀ ਵਰਕਰਾਂ ਦੀ ਦੇਣ ਹੈ ਵੀ ਇਹੋ ਜਿਹੇ ਘੱਟਿਆ ਇਨਸਾਨ ਨੂੰ ਰਾਹੁਲ ਗਾਂਧੀ ਨੇ ਪਹਿਲਾਂ ਟਿਕਟਾਂ ਦੇ ਕੇ ਉਹਨੂੰ ਨਵਾਜਿਆ ਠੀਕ ਹੈ ਉਹਦਾ ਕਦ ਵੱਡਾ ਹੋਇਆ ਪਰ ਅੱਜ ਉਹ ਜਿਹੜਾ ਹੈ ਜਿੰਨਾ ਉਹਦਾ ਕਦ ਵੱਡਾ ਅੱਜ ਉਹ ਜ਼ੀਰੋ ਲੈਵਲ ਤੇ ਆ ਚੁੱਕਿਆ ਇਸ ਕਰਕੇ ਅਸੀਂ ਹੋਰ ਨਿੰਦਾ ਕਰਦੇ ਆ ਤੇ ਰਾਹੁਲ ਗਾਂਧੀ ਜੀ ਬਹੁਤ ਵਧੀਆ ਇਨਸਾਨ ਨੇ ਜਿਹੜੇ ਕਿ ਦਿਨੋਂ ਦਿਨ ਰਾਹੁਲ ਗਾਂਧੀ ਦੀ ਬੇਵਚਨ ਰਹੀ ਹੈ ਤੇ ਆਉਣ ਵਾਲੇ ਜਿਹੜੇ ਪ੍ਰਧਾਨ ਮੰਤਰੀ ਜੀ ਨੇ ਉਹ ਰਾਹੁਲ ਗਾਂਧੀ ਜੀ ਹੋਣਗੇ ਬਹੁਤ ਮੈਂ ਆਪਣਾ ਮੇਰਾ ਨਾਮ ਮਰਮਾ ਜੀ ਸਟੇਟ ਸੈਕਟਰੀ ਮੈਲਾ ਕਾਂਗਰਸ ਪੰਜਾਬ ਅੱਜ ਰਵਨੀਤ ਬਿੱਟੂ ਦਾ ਪਤਲਾ ਹੋ ਗਿਆ ਠੀਕ ਕਾਰਨਾ ਰਵਨੀਤ ਬਿੱਟੂ ਦੀ ਤਾਂ ਉਹੀ ਗੱਲ ਹੈ ਜੀ ਸਾਡੀ ਬਿੱਲੀ ਤੇ ਸਾਨੂੰ ਮਿ ਆਉਂ ਸਾਡੇ ਟੈਕਨੋਲੋਜੀ ਕੇ ਸਾਨੂੰ ਉੱਗਰਵਾਦੀ ਦੱਸਦਾ ਠੀਕ ਹੈ ਉਹਦੇ ਦਾਦਾ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਵਾਸਤੇ ਉਹਨੂੰ ਇਹ ਨਹੀਂ ਪਤਾ ਅੱਜ ਤੋਂ ਬੀਜੇਪੀ ਵਿੱਚ ਜਾ ਕੇ ਸਾਨੂੰ ਉੱਗਰਵਾਦੀ ਦੱਸਣ ਲੱਗ ਗਿਆ ਉੱਗਰਵਾਦੀ ਤਾਂ ਤੂੰ ਐ ਜਿਹੜਾ ਬੀਜੇਪੀ ਵਿੱਚ ਜਾ ਕੇ ਤੂੰ ਕਾਂਗਰਸ ਦੀ ਬੁਰਪੁਰਿਆਈ ਕਰ ਰਿਹਾ ਸਾਡੇ ਰਾਹੁਲ ਗਾਂਧੀ ਜੀ ਵਾਸਤੇ ਕੁਝ ਬੋਲੇਗਾ ਤੇ ਜਨਨੀਆਂ ਨੇ ਬੰਦਿਆਂ ਨੇ ਅਸੀਂ ਵਰਕਰਸ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਰਮਨੀਤ ਪਿੱਟੂ ਜੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੀ ਤੂੰ ਬਕਵਾਸ ਕਰਨੀ ਆ ਕਰ ਲੈ ਤੇਰੇ ਹੁਣ ਦਿਨ ਨੇੜੇ ਨੇਗੇ ਤੁਹੂ ਕਿ ਫਰੀ ਵਿੱਚ ਮਿਲਿਆ ਲੋਕਾਂ ਨੇ ਤਾਂ ਲੁਧਿਆਣੇ ਦੇ ਲੋਕਾਂ ਨੇ ਤੈਨੂੰ ਨਕਾਰਤਾ ਬੀਜਪੀ ਨੇ ਤਨੂੰ ਪਾ ਕੇ ਮਿੱਠੀਆਂ ਮਿਰਚਾਂ ਆਪਣੇ ਵੱਲ ਕਰ ਲਿਆ ਤੇ ਇਹ ਨਾ ਸਮਝੀ ਤੂੰ ਮਿਨਿਸਟਰੀ ਵਿੱਚ ਆ ਗਿਆ ਤਾਂ ਤੂੰ ਕਾਂਗਰਸ ਨੂੰ ਕੁਝ ਮਰਜ਼ੀ ਬੋਲੇਗਾ ਆਪੋਜੀਸ਼ਨ ਵਿੱਚ ਬੈਠੇ ਆ ਆਉਣ ਵਾਲੀ ਸਰਕਾਰ ਸਾਡੀ ਆ ਉਹਨੂੰ ਪਤਾ ਹੋਣਾ ਚਾਹੀਦਾ ਤੇ ਉਹ ਉਹਨੂੰ ਅਸੀਂ ਮੂੰਹ ਤੋੜ ਜਵਾਬ ਦਵਾਂਗੇ ਰਵਨੀਤ ਪਿੱਟੂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀ ਜਵਾਨ ਨੂੰ ਲਗਾਮ ਦੇ ਲੈ ਕੋਈ ਕਹਿੰਦਾ ਕਿ ਇਹਨੂੰ ਇਹਦਾ ਇਹਦਾ ਹਾਲ ਨਹੀਂ ਦਾਤੀ ਵਰਗਾ ਹੋਊਗਾ ਤੁਸੀਂ ਆਓ ਤਾਂ ਸਹੀ ਅਸੀਂ ਖੜੇ ਆ ਮੈਦਾਨ ਵਿੱਚ ਪਹਿਲਾ ਸਾਨੂੰ ਤੂੰ ਟੱਕਰੇਗਾ ਫਿਰ ਰਹੂ ਗੰਦ ਨੂੰ ਟੱਕਰੇਗਾ ਧੰਨਵਾਦ ਕੀ ਨਾਮ ਹੈ ਆਪਣਾ ਹਰਪਾਲ ਸਿੰਘ ਸੋਨੋ ਸਪੋਕਸਮੈਨ ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ ਕੀ ਕਹਿਣਾ ਚਾਹੋਗੇ ਜੋ ਅੱਜ ਕੰਫਰੈਂਸ ਬਿਨਿਤ ਕਲੱਬ ਆ ਦੇਖੋ ਜੀ ਅੱਜ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਦ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ ਵੱਲੋਂ ਅੱਜ ਇੱਕ ਐਹਸਾਨ ਫਰਾਮੋਸ਼ ਬੰਦਾ ਜਿਸ ਜਿਸ ਦੀ ਪੁਸਤਾ ਜਿਹੜੀਆਂ ਨੇ ਜਿਨ੍ਹਾਂ ਨੇ ਸਾਰੀ ਉਮਰ ਕਾਂਗਰਸ ਵਿੱਚ ਕੱਢੀ ਹੈ ਸਰਦਾਰ ਬੀਅੰਤ ਸਿੰਘ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਤੇ ਉਹਨਾਂ ਦਾ ਅੱਜ ਪੋਤਾ ਅੱਜ ਸ਼ਹੀਦ ਜਿਹੜੇ ਬੀਅੰਤ ਸਿੰਘ ਨੇ ਅੱਜ ਉਹਨਾਂ ਦੀ ਵੀ ਆਤਮਾ ਰੋਂਦੀ ਹੋਊਗੀ ਵੀ ਸਾਡੇ ਮੇਰੇ ਪੁੱਤੇ ਨੇ ਜਿਹੜਾ ਹੈਗਾ ਪਹਿਲਾਂ ਤਾਂ ਪਿੱਠ ਦੇ ਵਿੱਚ ਛੂੜਾ ਮਾਰਿਆ ਕਾਂਗਰਸ ਪਾਰਟੀ ਦੇ ਵਿੱਚ ਛੂੜਾ ਮਾਰਨ ਤੋਂ ਬਾਅਦ ਜਿਹੜੀ ਬਿਆਨਬਾਜ਼ੀ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਜਿਹੜੀ ਦੇਰਿਆ ਬੜੀ ਸੀ ਸ਼ਰਮਨਾਕ ਜਿਹੜੀ ਬਿਆਨਵਾਚੀ ਆਉ ਸੀ ਜਿਸ ਇਨਸਾਨ ਨੂੰ ਤਿੰਨ ਵਾਰ ਮੈਂਬਰ ਮੈਂਬਰ ਪਾਰਲੀਮੈਂਟ ਬਣਾਇਆ ਹੋਵੇ ਉਸ ਪਾਰਟੀ ਨੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਜਲੂਤ ਕਾਂਗਰਸ ਦਾ ਪ੍ਰਧਾਨ ਬਣਾਇਆ ਹੋਵੇ ਰਾਹੁਲ ਗਾਂਧੀ ਜੀ ਨੇ ਅੱਜ ਤੁਸੀਂ ਦੇਖ ਲਓ ਵੀ ਆਪਣੇ ਆਕਾ ਨੂੰ ਭਾਜਪਾ ਨੂੰ ਖੁਸ਼ ਕਰਨ ਦੇ ਵਾਸਤੇ ਅੱਜ ਕਹਿ ਜੀ ਘਿਨੌਨੀ ਹਰਕਤਾਂ ਦੇ ਆ ਗਿਆ ਤੇ ਕਹਿ ਜੀ ਹਰਕਤਾਂ ਦੇ ਬਿਆਨਵਾਜ਼ੀ ਦੇ ਰਹੇ ਨੇ ਸੋ ਬੜੀ ਨਿੰਦਣਯੋਗ ਗੱਲ ਹੈ ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਸੰਗਰੂਪ ਦੇ ਵਿੱਚ ਜਿਹੜਾ ਰਮਨਜੀਤ ਬਿੱਟੂ ਦਾ ਪੁ ਕੀ ਨਾ ਭਾਈ ਆਪਣਾ ਹਰਦੀਪ ਸਿੰਘ ਸਰਪੰਚ ਮੈਂਬਰ ਪੀਸੀਸੀ ਕਾਂਗਰਸ ਤੂ ਅਜਾ ਰਵਨੀਤ ਦਾ ਪਤਲਾ ਫੁਕਿਆ ਗਿਆ ਠੀਕ ਕਹਿਣਾ ਚਾਹੂੰ ਰਵਨੀਤ ਬਿੱਟੂ ਜਿਹੜੀ ਡੋਗਲੀ ਨੀਤੀ ਖੇਡਦਾ ਹੈ ਬੀਜੇਪੀ ਨੇ ਉਹਨੂੰ ਇਸੇ ਲਈ ਅਹੁਦੇ ਦੇ ਕੇ ਨਵਾਜਿਆ ਕਿ ਇਹ ਦੇਸ਼ ਦੇ ਵਿੱਚ ਵਿਰੋਧਤਾ ਪੈਦਾ ਕਰਦਾ ਜੀ ਇਹਦੇ ਬਿਆਨਬਾਜ਼ੀ ਨਾਲ ਅੱਗ ਲੱਗਦੀ ਹੈ ਦੇਸ਼ ਦੇ ਵਿੱਚ ਅਸੀਂ ਇਸ ਚੀਜ਼ ਦੀ ਨਕੇਦੀ ਕਰਦੇ ਹਾਂ ਜਿਸ ਨੇਤਾ ਨੇ ਉਹਨੂੰ ਇੰਨੀ ਵੱਡੀ ਪਾਵਰ ਦਿੱਤੀ ਅੱਜ ਉਸੇ ਨੇਤਾ ਦੇ ਖਿਲਾਫ ਬਿਆਨਬਾਜ਼ੀ ਕਰਦਾ ਸ਼ਰਮ ਹੋਣੀ ਚਾਹੀਦੀ ਹੈ